ਤਾਂ ਲਾਈਨਾਂ ਚੰਗੀਆਂ ਲੱਗੀਆਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕਹਿੰਦਾ, ਫੌਜ ਦਾ ਹੁੰਦਾ ਆਪਣਾ ਰੁਤਬਾ, ਕਿਸੇ ਹੱਥ ਨਹੀਂ ਦਿੰਦੀ ਤਾਣੀ। ਫੌਜ ਦਾ ਹੁੰਦਾ ਆਪਣਾ ਰੁਤਬਾ, ਕਿਸੇ ਹੱਥ ਨਹੀਂ ਦਿੰਦੀ ਤਾਣੀ। ਜੰਗਾਂ ਤਾਂ ਫਿਰ ਫੇਲ ਹੋ ਜਾਣ, ਫੌਜਾਂ ਪੀਣ ਲੱਗੀਆਂ ਡੈਮਾਂ ਦਾ ਪਾਣੀ। ਜੰਗਾਂ ਤਾਂ ਫਿਰ ਫੇਲ ਹੋ ਜਾਣ, ਫੌਜਾਂ ਪੀਣ ਲੱਗੀਆਂ ਡੈਮਾਂ ਦਾ ਪਾਣੀ। ਕੱਲੀ ਕੱਲੀ ਚੀਜ਼ ਐ ਆਉਂਦੀ ਚੈੱਕ ਹੋ ਕੇ, ਚੰਗਾ ਆਉਂਦਾ ਰੋਟੀ ਖਾਣਾ। ਕੱਲੀ ਕੱਲੀ ਚੀਜ਼ ਐ ਆਉਂਦੀ ਚੈੱਕ ਹੋ ਕੇ, ਚੰਗਾ ਆਉਂਦਾ ਰੋਟੀ ਖਾਣਾ। ਡਰਾਮੇਬਾਜ਼ ਨੇ ਡਰਾਮਾ ਕਰਨਾ, ਮੂਰਖ ਲੋਕਾਂ ਨੂੰ ਬਣਾਈ ਜਾਣਾ। ਡਰਾਮੇਬਾਜ਼ ਨੇ ਡਰਾਮਾ ਕਰਨਾ, ਮੂਰਖ ਲੋਕਾਂ ਨੂੰ ਬਣਾਈ ਜਾਣਾ। ਬਗਾਨਿਆਂ ਬਾਂਹ ਮਰੋੜ ਕੇ ਪਾਣੀ ਲੈ ਜਾਣਾ, ਹੱਦੋਂ ਪਾਰ ਫੋਨ ਨੇ ਕਰਦੇ। ਬਗਾਨਿਆਂ ਬਾਂਹ ਮਰੋੜ ਕੇ ਪਾਣੀ ਲੈ ਜਾਣਾ, ਹੱਦੋਂ ਪਾਰ ਫੋਨ ਨੇ ਕਰਦੇ। ਬਣੀ ਬਣਾਈ ਸਕ੍ਰਿਪਟ ਮਿਲਦੀ, ਦੇਖ ਜੁਮਲੇ ਕਹਾਣੀਆਂ ਘੜਦੇ। ਬਣੀ ਬਣਾਈ ਸਕ੍ਰਿਪਟ ਮਿਲਦੀ, ਦੇਖ ਜੁਮਲੇ ਕਹਾਣੀਆਂ ਘੜਦੇ। ਹਰ ਰੋਜ਼ ਥੋਥੀਆਂ ਗੱਲਾਂ ਕਰਦੇ, ਦੇਖ ਮਾਹੌਲ ਸਕੀਮ ਲੜਾਉਂਦੇ। ਹਰ ਰੋਜ਼ ਥੋਥੀਆਂ ਗੱਲਾਂ ਕਰਦੇ, ਦੇਖ ਮਾਹੌਲ ਸਕੀਮ ਲੜਾਉਂਦੇ। ਕਦੇ ਧਰਨੇ ਵਿਰੁੱਧ, ਕਦੇ ਧਰਨਾ ਲਾਓ, ਖੜ੍ਹ ਕੈਮਰੇ ਮੂਹਰੇ ਆਖ ਸੁਣਾਉਂਦੇ। ਕਦੇ ਧਰਨੇ ਵਿਰੁੱਧ, ਕਦੇ ਧਰਨਾ ਲਾਓ, ਖੜ੍ਹ ਕੈਮਰੇ ਮੂਹਰੇ ਆਖ ਸੁਣਾਉਂਦੇ। ਇੱਕ ਗੱਲ ਤੇ ਕਿਉਂ ਨਹੀਂ ਖੜ੍ਹਦੇ, ਜਾਂਦੀ ਵਾਰ ਦਾ ਲੁੱਟ ਲੋ ਮੇਲਾ, ਦੇਖ ਟਰਾਲੀਆਂ ਚੋਰੀ ਕਰਦੇ। ਇੱਕ ਗੱਲ ਤੇ ਕਿਉਂ ਨਹੀਂ ਖੜ੍ਹਦੇ, ਜਾਂਦੀ ਵਾਰ ਦਾ ਲੁੱਟ ਲੋ ਮੇਲਾ, ਦੇਖ ਟਰਾਲੀਆਂ ਚੋਰੀ ਕਰਦੇ। ਹਰਾ ਪੈਨ ਹੁਣ ਲੀਕ ਹੋ ਗਿਆ, ਦੇਖ ਜਾ ਬੁੱਕਲ ਵਿੱਚ ਵੜਦੇ। ਹਰਾ ਪੈਨ ਹੁਣ ਲੀਕ ਹੋ ਗਿਆ, ਦੇਖੋ ਜਾ ਬੁੱਕਲ ਵਿੱਚ ਵੜਦੇ, ਦੇਖੋ ਜਾ ਬੁੱਕਲ ਵਿੱਚ ਵੜਦੇ। ਤਾਂ ਗੱਲ ਹੈ ਇੱਥੇ ਜੀ ਆਰਮੀ ਦੀ, ਆਪਣੀ ਫੌਜ ਦੀ। ਕੱਲੀ ਕੱਲੀ ਚੀਜ਼ ਉੱਥੇ ਚੈੱਕ ਹੋ ਕੇ ਜਾਂਦੀ ਹੈ, ਚਾਹੇ ਉਹ ਪਾਣੀ ਹੈ, ਚਾਹੇ ਰੋਟੀ ਖਾਣਾ ਹੈ, ਜੋ ਵੀ ਚੀਜ਼ ਆਰਮੀ 'ਚ ਜਾਂਦੀ ਹੈ ਤਾਂ ਵੈਰੀਫਾਈ ਹੋ ਕੇ ਜਾਂਦੀ ਹੈ, ਕਲੀਅਰ ਹੋ ਕੇ ਜਾਂਦੀ ਹੈ, ਕੋਈ ਕਿਸੇ ਤਰ੍ਹਾਂ ਦੀ ਮਿਲਾਵਟ ਤਾਂ ਨਹੀਂ। ਹੁਣ ਪਾਣੀਆਂ ਤੇ ਆਪਣੇ ਕਿੰਨੇ ਧਰਨੇ ਲੱਗੀ ਜਾਂਦੇ ਹੈ, ਦਰਿਆਵਾਂ ਦੇ ਵਿੱਚ ਕਿੰਨਾ ਜ਼ਹਿਰੀਲਾ ਪਾਣੀ ਪਈ ਜਾਂਦਾ ਹੈ, ਕਿ ਹੁਣ ਉਹ ਆਰਮੀ ਹੈ ਜਿਹੜੀ ਉਹ ਪਾਣੀ ਪੀਊਗੀ? ਇਹ ਗੱਲ ਲੱਖਾ ਸਿਧਾਣਾ ਵੀ ਕਹਿ ਰਿਹਾ ਸੀ, ਪੁਆਇੰਟ ਤਾਂ ਹੈਗਾ। ਮਿਲਾਵਟੀ ਪਾਣੀ ਆਰਮੀ ਜੇ ਪੀਣ ਲੱਗ ਗਈ, ਉਹ ਬਿਮਾਰ ਹੋ ਜਾਣਗੇ, ਉਹ ਤਾਂ ਫਿਰ ਜੰਗਾਂ ਲੜੀ ਖੜ੍ਹੇ ਆ। ਤਾਂ ਇਸ ਕਰਕੇ ਇਹ ਚੰਦ ਲਾਈਨਾਂ ਹੈ, ਇਹ ਵਿਅੰਗ ਇਸ ਪਾਣੀ ਤੇ ਜੋ ਇਸ ਇੱਕ ਡਰਾਮਾ ਜਿਹਾ ਬਣਾਇਆ ਜਾ ਰਿਹਾ ਹੈ। ਅਸਲੀ ਗੱਲ ਤਾਂ ਕੁਝ ਹੋਰ ਹੀ ਹੈ, ਅਸਲੀ ਤੱਥ ਹੈ ਜਿਹੜੇ ਉਹ ਕੁਝ ਹੋਰ ਹੀ ਨੇ। ਤਾਂ ਇਸ ਤੇ ਲਿਖੀਆਂ ਸੀ, ਚੰਗੀਆਂ ਲੱਗੀਆਂ ਸ਼ੇਅਰ ਕਰ ਦਿਓ, ਨਹੀਂ ਇਗਨੋਰ ਕਰ ਦਿਓ।